ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਐਸਐਚਓ ਧਰਮਕੋਟ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਨੌ ਮੋਟਰਸਾਈਕਲ ਰਿਕਵਰ ਕੀਤੇ ਨੇ, ਜਿਹਦੇ ਵਿੱਚ ਜਦੋਂ ਸਾਨੂੰ ਇੱਕ ਦਿਨ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਮੋਟਰਸਾਈਕਲ ਵਾਲੇ ਤਿੰਨ ਬੰਦੇ ਜਿਹੜੇ ਆ ਰਹੇ ਨੇ ਤੇ ਇਹਨਾਂ ਦਾ ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ। ਜਦੋਂ ਸਾਡੀ ਟੀਮ ਨੇ ਜਾ ਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਦੋਂ ਪੁੱਛਗਿੱਛ ਕੀਤੀ, ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ। ਉਸ ਤੋਂ ਬਾਅਦ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਿਸ ਰਿਮਾਂਡ ਲੈ ਕੇ ਅਸੀਂ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹਨਾਂ ਨੇ ਸਾਨੂੰ ਅੱਠ ਹੋਰ ਮੋਟਰਸਾਈਕਲ ਸਾਨੂੰ ਰਿਕਵਰ ਕਰਾਏ, ਜਿਨ੍ਹਾਂ ਵਿੱਚ ਚਾਰ ਮੋਟਰਸਾਈਕਲ ਜਿਹੜੇ ਆ ਸਪਲੈਂਡਰ ਆ ਤੇ ਦੋ ਟਵਿਸਟਰ ਤੇ ਇੱਕ ਪਲੈਟੀਨਾ ਤੇ ਦੋ ਡੀਲੈਕਸ ਮੋਟਰਸਾਈਕਲ ਨੇ। ਤੇ
ਪਹਿਲਾਂ ਵੀ ਸਰ ਇਹਨਾਂ ਤੇ ਕੋਈ ਮੁਕੱਦਮੇ ਦਰਜ ਹੈ ਜਾਂ?
ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਦਰਜ ਹੈਗੇ ਨੇ ਤੇ ਬਹੁਤ ਹੀ ਤੇਜ਼ ਤੇ ਬਹੁਤ ਹੀ ਸ਼ਾਤਰ ਕਿਸਮ ਦੇ ਚੋਰ ਨੇ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ, ਇਹਨਾਂ ਨੂੰ ਅਸੀਂ ਫੜ ਕੇ ਨੌ ਮੋਟਰਸਾਈਕਲ ਰਿਕਵਰ ਕੀਤੇ ਨੇ।
ਕਿੱਥੋਂ ਦੇ ਬੰਦੇ ਸਰ?
ਇਹ ਇੱਕ ਹੈਗਾ ਜਿਹੜਾ ਹਰਦੀਪ ਸ਼ਰਮਾ ਪੁੱਤਰ ਸਰਜੀਤ ਸ਼ਰਮਾ ਵਾਸੀ ਪੰਡੋਰੀ ਗੇਟ ਧਰਮਕੋਟ, ਇੱਕ ਜਸਪ੍ਰੀਤ ਸਿੰਘ ਆ, ਇਹ ਵਾਸੀ ਵਰੇ ਤੇ ਰਵਿੰਦਰ ਸਿੰਘ ਇਹ ਵੀ ਵਾਸੀ ਵਰੇ।
ਤਿੰਨ ਜਣੇ?
ਹਾਂਜੀ, ਤਿੰਨ ਜਣੇ।
ਕਿਹੜੀਆਂ ਧਾਰਾਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ?
ਤੇ ਮੁਕੱਦਮਾ ਨੰਬਰ ਦੋ ਸੌ ਸੋਲਾਂ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਸਬ ਕਲਾਜ਼ ਦੋ, ਤਿੰਨ ਸੌ ਸਤਾਰਾਂ ਸਬ ਕਲਾਜ਼ ਦੋ ਬੀਐਨਐਸ ਦੇ ਤਹਿਤ ਪਰਚਾ ਦਰਜ ਕੀਤਾ ਗਿਆ।
ਠੀਕ।
ਹਾਂਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਸੱਦੀ ਹੈ ਜੀ, ਕੀ ਕਹਿਣਾ ਚਾਹੋਗੇ ਇਸ ਬਾਬਤ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਐਸਐਚਓ ਧਰਮਕੋਟ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਨੌ ਮੋਟਰਸਾਈਕਲ ਰਿਕਵਰ ਕੀਤੇ ਨੇ, ਜਿਹਦੇ ਵਿੱਚ ਜਦੋਂ ਸਾਨੂੰ ਇੱਕ ਦਿਨ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਮੋਟਰਸਾਈਕਲ ਵਾਲੇ ਤਿੰਨ ਬੰਦੇ ਜਿਹੜੇ ਆ ਰਹੇ ਨੇ ਤੇ ਇਹਨਾਂ ਦਾ ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ। ਜਦੋਂ ਸਾਡੀ ਟੀਮ ਨੇ ਜਾ ਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਦੋਂ ਪੁੱਛਗਿੱਛ ਕੀਤੀ, ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ। ਉਸ ਤੋਂ ਬਾਅਦ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਿਸ ਰਿਮਾਂਡ ਲੈ ਕੇ ਅਸੀਂ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹਨਾਂ ਨੇ ਸਾਨੂੰ ਅੱਠ ਹੋਰ ਮੋਟਰਸਾਈਕਲ ਸਾਨੂੰ ਰਿਕਵਰ ਕਰਾਏ, ਜਿਨ੍ਹਾਂ ਵਿੱਚ ਚਾਰ ਮੋਟਰਸਾਈਕਲ ਜਿਹੜੇ ਆ ਸਪਲੈਂਡਰ ਆ ਤੇ ਦੋ ਟਵਿਸਟਰ ਤੇ ਇੱਕ ਪਲੈਟੀਨਾ ਤੇ ਦੋ ਡੀਲੈਕਸ ਮੋਟਰਸਾਈਕਲ ਨੇ। ਤੇ
ਪਹਿਲਾਂ ਵੀ ਸਰ ਇਹਨਾਂ ਤੇ ਕੋਈ ਮੁਕੱਦਮੇ ਦਰਜ ਹੈ ਜਾਂ?
ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਦਰਜ ਹੈਗੇ ਨੇ ਤੇ ਬਹੁਤ ਹੀ ਤੇਜ਼ ਤੇ ਬਹੁਤ ਹੀ ਸ਼ਾਤਰ ਕਿਸਮ ਦੇ ਚੋਰ ਨੇ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ, ਇਹਨਾਂ ਨੂੰ ਅਸੀਂ ਫੜ ਕੇ ਨੌ ਮੋਟਰਸਾਈਕਲ ਰਿਕਵਰ ਕੀਤੇ ਨੇ।
ਕਿੱਥੋਂ ਦੇ ਬੰਦੇ ਸਰ?
ਇਹ ਇੱਕ ਹੈਗਾ ਜਿਹੜਾ ਹਰਦੀਪ ਸ਼ਰਮਾ ਪੁੱਤਰ ਸਰਜੀਤ ਸ਼ਰਮਾ ਵਾਸੀ ਪੰਡੋਰੀ ਗੇਟ ਧਰਮਕੋਟ, ਇੱਕ ਜਸਪ੍ਰੀਤ ਸਿੰਘ ਆ, ਇਹ ਵਾਸੀ ਵਰੇ ਤੇ ਰਵਿੰਦਰ ਸਿੰਘ ਇਹ ਵੀ ਵਾਸੀ ਵਰੇ।
ਤਿੰਨ ਜਣੇ?
ਹਾਂਜੀ, ਤਿੰਨ ਜਣੇ।
ਕਿਹੜੀਆਂ ਧਾਰਾਂ ਲਾ ਕੇ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ?
ਤੇ ਮੁਕੱਦਮਾ ਨੰਬਰ ਦੋ ਸੌ ਸੋਲਾਂ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਸਬ ਕਲਾਜ਼ ਦੋ, ਤਿੰਨ ਸੌ ਸਤਾਰਾਂ ਸਬ ਕਲਾਜ਼ ਦੋ ਬੀਐਨਐਸ ਦੇ ਤਹਿਤ ਪਰਚਾ ਦਰਜ ਕੀਤਾ ਗਿਆ।
ਠੀਕ।